Khyali ਜੀ, ਪਹਿਲਾਂ ਤਾਂ ਤੁਸੀਂ ਮੈਨੂੰ ਇਹ ਦੱਸੋ, ਤੁਸੀਂ ਕਿਹੜੀ ਲੈਂਗੁਏਜ ਕੰਫਰਟੇਬਲ ਹੋ? ਪੰਜਾਬੀ, ਹਿੰਦੀ, ਮਤਲਬ ਇੰਗਲਿਸ਼? ਮੈਂ ਕਿਸ ਗੱਲ ਕਿਸ ਲੈਂਗੁਏਜ ਤੁਹਾਡੇ ਨਾਲ ਗੱਲ ਕਰਾਂ?
No, ਫਾਰਸੀ ਓਨਲੀ, ਫਾਰਸੀ।
<laughs> ਉਹ ਮੈਨੂੰ ਨਹੀਂ ਆਉਂਦੀ।
ਹਾਂ, ਤਾਂ ਮੈਂ ਮੈਨੂੰ ਨਾ ਕੋਈ ਬੰਦਾ ਮੰਨ ਲਓ ਕਹਿੰਦਾ ਵੀ ਇੰਗਲਿਸ਼ ਆਂਦੀ ਹੈ, ਮੈਂ ਕਿਹਾ ਜੀ ਤੁਹਾਨੂੰ ਆਂਦੀ ਹੈ?
ਹਾਂ।
ਕਹਿੰਦਾ ਨਹੀਂ। ਮੈਂ ਕਿਹਾ ਹਾਂਜੀ, I I very well English. तो पहले अगले का पता कर लो ना उसको क्या आता है।
ਓ ਮਾਈ ਗॉड।
ਪੰਜਾਬੀ ਤੇ ਜੇ ਮੈਨੂੰ ਪੜ੍ਹਨੀ ਹੈ ਫਿਰ ਤਾਂ ਮੈਂ ਬਿਲਕੁਲ ਕੰਫਰਟੇਬਲ ਨਹੀਂ, ਮੇਰੀ ਬਹੁਤ ਗਲਤੀਆਂ ਹੁੰਦੀਆਂ।
ਯਾ। ਹਮ।
ਜੇ ਪੰਜਾਬੀ 'ਚ ਲਿਖਿਆ ਹੁੰਦਾ ਨਾ ਫੋਟੋ ਸਟੇਟ, ਮੈਂ ਉਹਨੂੰ ਹਿੰਦੀ 'ਚ ਪੜ੍ਹਦਾ ਟੈਡ ਮਟੇਟ।
ਹਮ।
ਦੇ ਪੰਜਾਬੀ ਬੋਲਣੀ ਹੈ ਫਿਰ ਮੈਂ ਨਾ ਟਰੱਕ ਯੂਨੀਅਨਾਂ ਦੇ ਸ਼ੋਅ ਬਹੁਤ ਲਾਏ। ਜਦੋਂ ਮੈਂ ਚੰਡੀਗੜ੍ਹ ਆਇਆ ਤੇ ਰੋਜ਼ਗਾਰ ਦੀ ਜ਼ਰੂਰਤ ਸੀਗੀ, ਤੇ ਇਹ ਜਿਹੜੇ ਮੋਬਿਲ ਦੇ ਕੰਪਨੀਆਂ ਸ਼ੋਅ ਕਰਦੇ ਨਾ ਟਰੱਕ ਯੂਨੀਅਨਾਂ ਦੇ ਵਿੱਚ, ਤੇ ਮੈਂ ਟਰੱਕ ਯੂਨੀਅਨਾਂ ਦੇ ਵਿੱਚ ਜਾ ਕੇ ਟੁੱਟੀ ਫੁੱਟੀ ਹਿੰਦੀ ਪੰਜਾਬੀ ਬੋਲਦਾ ਸੀ, ਤੇ ਅੱਗੋਂ ਜਿਹੜਾ ਸਵਾਲ ਕਰਦਾ ਸੀ ਉਹ ਡਰਾਈਵਰ ਅੱਗੋਂ ਟਿਕਾ ਕੇ ਠੇਠ ਪੰਜਾਬੀ ਬੋਲਦਾ ਸੀ।
ਅੱਛਾ। ਜੀ। ਹਮ। ਹਾਂਜੀ। ਹਮ। ਓਕੇ।
ਤੇ ਉਹ ਮੈਂ ਸੁਣ ਸੁਣ ਕੇ ਤੇ ਪੰਜਾਬੀ ਸਿੰਗਰਾਂ ਦੇ ਨਾਲ ਮੈਨੂੰ ਕੰਮ ਕਰਨ ਦਾ ਬਹੁਤ ਮੌਕਾ ਮਿਲਿਆ। ਸਾਰੇ ਗੁਰਦਾਸ ਮਾਨ ਸਾਹਿਬ, ਜੇ ਜੀ ਬੀ, ਹੰਸਰਾਜ ਹੰਸ, ਮਿੱਕਾ, ਦਲੇਰ ਮਹਿੰਦੀ, ਸਭ ਦੇ ਨਾਲ ਮੈਂ ਐਂਕਰਿੰਗ ਕਰਦਾ ਰਿਹਾ, ਤੇ ਉਹ ਕਰਕੇ ਮੈਨੂੰ ਪੰਜਾਬੀ ਠੀਕ ਪਕੜ ਆ ਗਈ।
ਹਾਂ ਜੀ ਜੀ ਜੀ। ਹਮ। ਹਮ। ਹਮ।
ਫਿਰ ਮੈਨੂੰ ਪੰਜਾਬੀ ਫਿਲਮਾਂ ਦਲਜੀਤ ਭਾਜੀ ਨਾਲ ਕੀਤੀ, ਫਿਰ ਅਭੀ ਹੁਣ ਐਮੀ ਵਿਰਕ ਨਾਲ ਵੀ ਕਰ ਰਹੇ, ਇਹ ਵੀ ਪੰਜਾਬੀ ਹਿੰਦੀ ਮਿਕਸ ਵੀ ਹੈ।
ਹਾਂ, ਐਮੀ ਵਿਰਕ ਨਾਲ ਫਿਲਮ ਆ ਰਹੀ ਹੈ ਤੁਹਾਡੀ? ਹਾਂਜੀ।
ਤੇ ਘੁੱਗੀ ਭਾਜੀ ਨਾਲ ਇੱਕ ਪੰਜਾਬੀ ਫਿਲਮ ਪੇਚਾ ਲੜ ਗਿਆ, ਅਸੀਂ ਦੋ ਹੀ ਸੀਗੇ ਉਹਦੇ 'ਚ, ਜਿਵੇਂ ਉਹ ਦੋ ਜਾਸੂਸ।
ਹਾਂ, ਗੁਰਪ੍ਰੀਤ ਘੁੱਗੀ ਭਾਜੀ।
ਹਾਂਜੀ।
ਅੱਛਾ ਅੱਛਾ।
ਤੇ ਫਿਰ ਹੁਣ ਉਹ ਜੱਟ ਵਰਸਸ ਆਈਲੈਟਸ ਪਿਛਲੇ ਸਾਲ ਰਿਲੀਜ਼ ਹੋਈ, ਤੇ ਉਹ ਥੋੜ੍ਹੀ ਕਰਕੇ ਤੇ ਪਕੜ ਹੋ ਗਈ।
ਓਕੇ। ਅੱਛਾ।
ਤੇ ਪੰਜਾਬੀ ਮੈਨੂੰ ਬਹੁਤ ਮਤਲਬ ਸਰਲ ਵੀ ਲੱਗਦੀ ਹੈ, ਤੇ ਜਿਵੇਂ ਮੇਰੀ ਜਿਵੇਂ ਰਾਜਸਥਾਨੀ ਮੇਰੀ ਮਾਂ ਬੋਲੀ ਹੈ ਤੇ ਪੰਜਾਬੀ ਮੇਰੀ ਮੌਸੀ ਹੈ, ਸਮਝ ਲਓ ਤੁਸੀਂ।
ਹਾਂ।
ਆਣ ਦਿਓ, ਤੁਸੀਂ ਪੰਜਾਬੀ 'ਚ ਹੀ ਆਣ ਦਿਓ।
<laughs> That's really good. Very nice. Very.